ਬਸ ਭਾਈ, ਬਸ, ਚੁੱਪ ਕਰੋ।
ਆ ਬੀਬੀ, ਇਹ ਕੀ ਬਣ ਗਈ ਨੀ? ਹਾਏ ਬੀਬੀ, ਤੂੰ ਬੀਬੀਆਂ ਵਰਗੀ ਤਾਂ ਹੈ ਨਹੀਂ। ਹਾਏ ਬੀਬੀ, ਤੂੰ ਉੱਠ ਖੜ੍ਹ। ਹਾਏ ਬੀਬੀ, ਉੱਠ ਖੜ੍ਹ ਨੀ, ਤੇਰਾ ਸਾਰਾ ਟੱਬਰ ਆ ਗਿਆ। ਨੀ ਬੀਬੀ, ਤੇਰੇ ਮੱਖਣ ਦਾ ਕੀ ਬਣੂਗਾ?
ਮਹਿਕਮੇ ਵਾਲੇ ਖੜੇ ਨੇ ਉਰੇ?
ਹਾਂ ਜੀ, ਹਾਂ।
ਹਾਂਜੀ।
ਬਲਵਿੰਦਰ ਸਿੰਘ ਹੈ ਜੀ, ਮੈਂ ਪਿੰਡ ਕੱਲਾ ਮਾਜਰਾ ਜੀ।
ਅੱਛਾ, ਇਹ ਹਾਦਸਾ ਕਿਵੇਂ ਹੋਇਆ?
ਅਸੀਂ ਜੀ ਮਨਰੇਗਾ 'ਚ ਪਿਛਲੇ 2 ਹਫ਼ਤਿਆਂ ਤੋਂ ਕੰਮ ਕਰ ਰਹੇ ਹਾਂ ਜੀ।
ਅੱਛਾ ਜੀ।
ਹਮ ਆਪਣੇ ਦੋਨੋਂ ਟ੍ਰੇਨਾਂ ਇਕੱਠੀਆਂ ਆਈਆਂ ਨੇ ਜੀ, ਸਪੀਡ ਜ਼ਿਆਦੇ ਤੀ ਟ੍ਰੇਨਾਂ ਦੀ, ਅਸੀਂ ਦੂਰ ਦੂਰ ਜ਼ਿਆਦੇ ਬੈਠੇ ਹੋਏ ਤੇ ਜੀ।
ਅੱਛਾ।
ਘੱਟੋ ਘੱਟ 34 ਬੰਦੇ ਆ ਜੀ ਅਸੀਂ, 18-19 ਬਾਲਿਆਂ 'ਚ ਬਿਠਾਏ ਹੋਏ ਤੇ ਜੀ। ਉਹਦੇ ਵਿੱਚੋਂ ਜਦ ਦੋਨੇ ਪਾਸੋਂ ਟ੍ਰੇਨਾਂ ਆਈਆਂ, ਹਾਕਾਂ ਮਾਰੀਆਂ ਇੱਕ ਦੂਜੇ ਨੂੰ, ਇਹ ਉਲਝ ਗਈ, ਉਲਝ ਕੇ ਜਦ ਲੱਗੀ ਟੱਪਣ, ਟ੍ਰੇਨ ਤੋਂ ਕ੍ਰਾਸ ਕਰ ਗਈ ਤੀ, ਥੋੜ੍ਹਾ ਜਿਹਾ ਫਰਕ ਰਹਿ ਗਿਆ ਤੀ, ਬਸ ਉਤਰਨੇ ਲੱਗੀ ਆ, ਇਹਦੇ ਆ ਸਾਈਡ ਤੇ ਉਹਦੀ ਟ੍ਰੇਨ ਦੀ ਪੌੜੀ ਲੱਗਣ ਦੇ ਕਾਰਨ ਇਹ ਗਿਰ ਕੇ, ਜਦੇ ਗਿਰ ਕੇ ਇਹਦਾ ਮਣਕਾ ਟੁੱਟ ਗਿਆ ਜੀ।
ਇਹ ਲਾਈਨ ਦੇ ਅੱਗੇ ਕਿ ਪਿੱਛੇ?
ਨਹੀਂ ਜੀ, ਬਾਹਰ ਹੀ ਮਾਰੇ ਨੇ ਜੀ ਚੱਕ ਕੇ।
ਅੱਛਾ।
ਬਾਹਰਲੀ ਸਾਈਡ ਸੱਟੇ ਨੇ ਜੀ।
ਅੱਛਾ, ਕਿੱਧਰਲੀ ਸਾਈਡ ਮਾਰੇ ਸੀ?
ਇਹ ਆਪਣੇ ਆਹ ਜੀ ਦੇਖ ਲਓ, ਚੜ੍ਹਦਾ ਵਾਲਾ ਪਾਸਾ ਹੀ ਵੱਜਦਾ ਜੀ ਇਹ। ਇਹ ਪਾਸੇ, ਖੱਬੇ ਪਾਸੇ ਜੀ ਜਾਂਦੇ ਨੂੰ। ਨਾ, ਪਟਿਆਲੇ ਤੋਂ ਟ੍ਰੇਨ ਆ ਰਹੀ ਸੀ, ਇੱਕ ਨਾਭੇ ਤੋਂ ਆ ਰਹੀ ਸੀ। ਜਿਹੜੀ ਪਟਿਆਲੇ ਤੋਂ ਆ ਰਹੀ ਸੀ, ਉਹ ਟ੍ਰੇਨ ਨੇ ਸੱਟੇ ਨੇ ਜੀ ਇਹ।
ਕਿੰਨਾ ਕੁ ਟਾਈਮ ਹੋਇਆ?
ਇਹਨਾਂ ਨੂੰ ਹੋਊਗਾ ਜੀ, ਇਹ 10 ਕੁ ਵਜੇ ਦਾ ਵਕਤ ਹੈ ਜੀ, ਇਹ 10 ਕੁ ਵਜੇ ਦਾ ਟਾਈਮ ਹੈ ਜੀ। 10 ਕੁ ਵਜੇ ਦੇ ਨਾਲ ਆਈਆਂ ਨੇ ਜੀ ਦੋਨੋਂ ਟ੍ਰੇਨਾਂ ਇਕੱਠੀਆਂ।
ਹਾਂਜੀ, ਕੀ ਨਾਮ ਹੈ ਭਾਈ ਤੁਹਾਡਾ?
ਮਨਦੀਪ ਕੌਰ ਜੀ।
ਤੁਸੀਂ ਕੀ ਕਰਦੇ ਸੀ ਜੀ ਉਰੇ?
ਸਰ, ਅਸੀਂ ਨਰੇਗਾ ਦਾ ਕੰਮ ਕਰਦੇ ਹਾਂ।
ਅੱਛਾ, ਕਿੰਨੇ ਕੁ ਦਿਨਾਂ ਤੋਂ ਕੰਮ ਕਰਦੇ ਹੋ?
ਇਹ ਅੱਜ ਪੰਜਵਾਂ ਦਿਨ ਸੀ ਸਰ।
ਅੱਛਾ।
ਤੇ ਟ੍ਰੇਨਾਂ ਦੋਨੇ ਇਕੱਠੀਆਂ ਆ ਗਈਆਂ, ਇਹ ਜਾਣੀ ਕਿ ਘਬਰਾ ਗਏ, ਸਾਨੂੰ ਪਤਾ ਨਹੀਂ ਇੱਕਦਮ ਲੱਗਿਆ ਵੀ ਇਹ ਘਬਰਾ ਗਏ ਇੱਕਦਮ।
ਇਹ ਉਰੇ ਇਕੱਲੇ ਸੀ ਜਦੋਂ ਹਾਦਸਾ ਹੋਇਆ?
ਨਹੀਂ ਜੀ, ਅਸੀਂ ਥੋੜੇ ਫਰਕ ਨਾਲ ਬੈਠੇ ਆ ਸਾਰੇ, ਆਪਦੇ ਆਪਦੇ ਕੰਮਾਂ ਤੇ ਸੀ ਸਾਰੇ ਅਸੀਂ।
ਅੱਛਾ।
ਇਹ ਜਾਣੀ ਕਿ ਡਰ ਗਏ, ਘਬਰਾ ਕੇ ਉਤਰਨ ਲੱਗੇ, ਜਾਣੀ ਕਿ ਉਤਰਿਆ ਨਹੀਂ ਗਿਆ ਇਹਨਾਂ ਤੋਂ।
ਨਹੀਂ, ਪੈਰ ਪੂਰ ਸਲਿੱਪ ਹੋ ਗਿਆ ਜਾਂ ਕੀ?
ਨਹੀਂ ਜੀ, ਖੜੇ ਸੀ, ਉਤਰਨ ਲੱਗੇ ਸੀ ਜੀ, ਫੇਟ ਮਾਰ ਗਈ ਜੀ ਟ੍ਰੇਨ।
ਆ ਬੱਟਿਆਂ ਬੁੱਟਿਆਂ ਕੋਲੇ?
ਹਾਂਜੀ, ਬੱਟਿਆਂ ਦੇ ਉੱਪਰ ਹੀ ਸੀ ਜੀ।
ਅੱਛਾ, ਕਿੰਨੀ ਕੁ ਉਮਰ ਸੀ ਜੀ ਇਹਨਾਂ ਦੀ?
ਇਹਨਾਂ ਦੀ ਹੋਣੀ ਆ ਜੀ 50-60 ਕੁ ਸਾਲ ਹੋਣੀ ਆ ਜੀ।
ਇਹ ਕਿਸ ਤਰ੍ਹਾਂ ਦਾ ਪਰਿਵਾਰ ਹੈ ਜੀ ਇਹ?
ਸਰ, ਗਰੀਬ ਪਰਿਵਾਰ ਹੈ ਇਹ, ਇਹਨਾਂ ਨੂੰ ਮਦਦ ਕੀਤੀ ਜਾਵੇ ਪੈਸੇ ਧੇਲੇ ਵੱਲੋਂ ਵੀ, ਹੋਰ ਪਾਸਿਓਂ ਵੀ ਮੁਆਵਜ਼ਾ ਮਿਲਣਾ ਚਾਹੀਦਾ ਸਰ ਇਹਨਾਂ ਨੂੰ। ਜੇ ਗਰੀਬ ਆ ਸਰ, ਇੱਥੇ ਤਾਂਹੀਓ ਕੰਮ ਕਰਨ ਆਉਂਦੇ ਆ, ਪਰ ਸਾਨੂੰ ਕੋਈ ਮਦਦ ਨਹੀਂ ਦਿੱਤੀ ਜਾਂਦੀ।
ਕਿੰਨੇ ਕੁ ਦਿਨਾਂ ਤੋਂ ਚੱਲ ਰਿਹਾ ਜੀ ਉਰੇ ਕੰਮ?
ਸਰ, ਪੰਜਵਾਂ ਦਿਨ ਸੀ ਅੱਜ, ਕੱਲ ਦਾ ਛੇਵਾਂ ਦਿਨ ਹੋ ਜੂ ਲਾਸਟ।
ਤੇ ਇਹਦੇ ਪਰਿਵਾਰ ਚ ਹੋਰ ਕੌਣ ਨੇ, ਕੌਣ ਨੇ ਰੋਟੀ ਪਾਣੀ ਦਾ ਸਾਧਨ?
ਜੀ ਇਹਨਾਂ ਦੇ ਤਿੰਨ ਬੇਟੇ ਨੇ, ਇੱਕ ਘਰ ਤੇ ਨੇ। ਰੋਟੀ ਜਾਣੀ ਕਿ ਇਹ ਕੰਮ ਕੁਮ ਕਰਦੇ ਆ ਜੀ, ਉਹ ਬੱਚੇ ਅਲੱਗ ਨੇ। ਉਹ ਦੋਏ ਜੀ ਜਾਣੀ ਕਿ ਇਕੱਠੇ ਰੋਟੀ ਪਾਣੀ ਖਾਂਦੇ ਸੀਗੇ।
ਇਹ ਅਲੱਗ ਸੀ ਜੀ ਪਰਿਵਾਰ?
ਹਾਂਜੀ, ਇਹ ਅਲੱਗ ਨੇ।
ਅੱਛਾ।
ਪੋਤੇ ਨੇ ਜੀ ਐ ਤਾਂ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਸਰ ਮੰਗ ਕਰਦੇ ਹਾਂ ਬਸ ਇਹਨਾਂ ਦੀ ਮਦਦ ਕੀਤੀ ਜਾਵੇ, ਪੈਸੇ ਧੇਲੇ ਵੱਲੋਂ ਮੁਆਵਜ਼ਾ ਦਿੱਤਾ ਜਾਵੇ ਇਹਨਾਂ ਨੂੰ।
ਹਾਂਜੀ।
ਗਰੀਬ ਆ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਅੱਛਾ।
ਤੇ ਮਾੜਾ ਮੋਟਾ ਕੋਈ ਗਰੀਬ ਦਾ ਅੰਦਾ ਮੁਆਵਜ਼ਾ ਮਿਲ ਜਾਏ, ਇਹੀ ਮੰਗ ਆ ਸਾਡੀ ਤਾਂ। ਗਰੀਬ ਜਿਵੇਂ ਗਰੀਬ ਪਰਿਵਾਰ ਆ ਇੱਕ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਕੱਲੇ ਮਾਜਰੇ ਦਾ ਸਰਪੰਚ ਹੈ ਜੀ।
ਓਕੇ, ਇਹ ਉਰੇ ਜਿਹੜਾ ਹਾਦਸਾ ਹੋਇਆ ਹੈ, ਇਹਦੇ ਜਾਣਕਾਰੀ।
ਇਹ ਨਰੇਗਾ ਵਾਲੇ ਮਜ਼ਦੂਰ ਕੰਮ ਕਰ ਰਹੇ ਤੇ ਜੀ। ਦੋਹੇ ਪਾਸੋਂ ਗੱਡੀਆਂ ਆ ਗਈਆਂ ਜੀ, ਇੱਕ ਪਟਿਆਲੇ ਕੋਲੋਂ ਆ ਗਈ, ਇੱਕ ਨਾਭੇ ਕੋਲੋਂ ਆ ਗਈ।
ਹਾਂਜੀ।
ਪਟਿਆਲੇ ਵਾਲੀ ਗੱਡੀ ਨੇ ਜੀ ਉਹ ਉੱਥੇ ਤਾਂ ਸਹੀ ਇਹ ਉਹ ਚੱਕ ਕੇ ਮਾਰੀ ਜੀ, ਇੱਥੋਂ ਲਪੇਟ 'ਚ ਆ ਗਏ।
ਲਪੇਟ 'ਚ ਆ ਗਏ।
ਇਹ ਕੀ ਕਰਦੇ ਕੀ ਸੀ ਜੀ ਉਰੇ?
ਇਹ ਕਰਦੇ ਤੇ ਜੀ ਕੰਮ, ਇਹਦੇ ਵਿੱਚੋਂ ਨਰੇਗਾ ਵਾਲੇ ਮਜ਼ਦੂਰ ਲੱਗੇ ਹੋਏ ਤੇ ਨਾ, ਘਾਹ ਪੱਟਦੇ ਗੱਡੀ ਦੀ ਲਾਈਨ ਤੋਂ ਘਾਹ ਪੱਟਦੇ ਤੇ ਵਿਚਾਲੇ।
ਗੱਡੀ ਲਾਈਨ ਚੋਂ ਕੱਖ
ਅੱਛਾ ਜੀ, ਤੇ ਇਹਦੇ ਪਰਿਵਾਰਕ ਮੈਂਬਰ?
ਹੈਗੇ ਨੇ ਜੀ।
ਪਰਿਵਾਰਕ ਮੈਂਬਰ ਹੈਗੇ।
ਤਿੰਨ ਬੇਟੇ ਨੇ।
ਅੱਛਾ।
ਤਿੰਨ ਬੇਟੇ ਨੇ।
ਤੇ ਨੂੰਹਾਂ ਨੇ ਜੀ।
ਕਿਸ ਤਰ੍ਹਾਂ ਦਾ ਪਰਿਵਾਰ ਹੈ ਇਹ?
ਪਰਿਵਾਰ ਗਰੀਬ।
ਗਰੀਬ ਪਰਿਵਾਰ ਆ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
मेरा दृष्टि खोखर नाम है जी, धूरी हेडक्वार्टर। और मैं यहाँ पे मेरी धूरी हेडक्वार्टर है, ड्यूटी धूरी थी, मैं यहाँ पे आया था काम देखने के लिए।
ਡਿਊਟੀ ਕਿੱਥੇ ਤੁਹਾਡੀ? ਓਕੇ।
हाँ, मेरे सामने ही जैसे मैं यहाँ पे आया और आके मैं लगभग आध पौन घंटा हो गया था, तो मैं ऐसे इधर से ही गया था, उससे 5 मिनट पहले गाड़ी से इनको बताते हुए कि गाड़ी आ रही है और अपना साइड हट जाओ। जैसे मैं यहाँ से चार खंभे आगे पहुँचा तो इधर डाउन साइड से भी गाड़ी आ गई और जैसे ही बताते चले गए तो उसके बाद जैसे अचानक इनमें से कुछ तो जो है बीच में जो जिनको बोला गया बैठे रहे, इनमें से कुछ बंदे, तीन चार बंदे इस तरफ क्रॉस करना स्टार्ट कर दिया उन्होंने पहले ही, और कुछ तो क्रॉस करके इनकी एज ज़्यादा हो रही थी तो इन्हें सुनाई भी नहीं दिया बोलने के बाद भी। तो उसके बाद ये लाइन से उतर ही गई थी और हवा के दबाव से और ट्रेन की स्पीड की वजह से ये उसकी चपेट में आ गई साइड से और ऑन स्पॉट यहीं पे एक्सपायर हो गई।
ਦੋ ਗੱਡੀਆਂ ਆ ਗਈ ਸੀ?
हाँ, अप और डाउन एक साथ बिल्कुल दो गाड़ी आई थी बिल्कुल।
ਜ਼ਿਆਦਾ ਸਪੀਡ ਸੀ ਗੱਡੀਆਂ ਦੀ?
ਗੱਡੀ की स्पीड, जो इस साइड से ਗੱਡੀ आई थी, उसकी स्पीड ज़्यादा ही रहती है, क्योंकि वो गाड़ी पटियाला से चल के सीधे धूरी रुकती है और इधर वाले की थोड़ी कम रहे है, क्योंकि वो नाभा रुकती है स्टेशन पे। अब 60-70 मतलब किलोमीटर के एरिया में वो रुकती नहीं है जब वो लगभग, उस वजह से उसकी स्ਪीड ज़्यादा रखी जा।
ਕੀ ਨਾਮ ਹੈ ਤੁਹਾਡਾ?
ਕਾਨੂੰਨ, ਮੇਰਾ ਨਾਮ ਰਾਜਕੁਮਾਰ ਹੈ ਜੀ।
ਹਾਂਜੀ।
ਡੈਮੋਕ੍ਰੇਟ ਮਨਰੇਗਾ ਫਰੰਟ ਤੋਂ ਮੈਂ ਸਟੇਟ ਪ੍ਰੈਜ਼ੀਡੈਂਟ ਹਾਂ।
ਹਾਂਜੀ।
ਇਹ ਜਿਹੜਾ ਕਿ ਹਾਦਸਾ ਜਿਹੜਾ ਵਾਪਰਿਆ, ਇਹ ਕੋਈ ਹਾਦਸਾ ਅੱਜ ਪਹਿਲਾ ਹਾਦਸਾ ਨਹੀਂ ਹੈਗਾ। ਇੱਥੇ ਪਹਿਲਾਂ ਵੀ ਨਾਭੇ ਦੇ ਵਿੱਚ ਤੋਂਗਾ ਤੇ ਹਿੰਮਤਪੁਰੇ ਪਿੰਡ ਵਿੱਚ ਦੋ ਬੀਬੀਆਂ ਦੀ ਡੈਥ ਹੋਈ ਹੈ ਤੇ ਸੁਨਾਮ ਦੇ ਵਿੱਚ ਵੀ ਹੋਈ ਹੈ, ਜਗ੍ਹਾ ਰਾਮ ਤੀਰਥ ਪਿੰਡ ਸਾਬੋ ਤਲਵੰਡੀ ਉੱਥੇ ਵੀ ਹੋਈ ਆ, ਇੱਕ ਆਪਣਾ ਮੋਰਿੰਡੇ ਦੇ ਵਿੱਚ ਵੀ ਹੋਈ ਆ। ਬਹੁਤ ਸਾਰੀਆਂ ਹਾਦਸੇ ਨੇ ਜਿਹੜੇ 200-250 ਹਾਦਸਾ ਜਿਹੜਾ ਹੋ ਚੁੱਕਿਆ ਇਸ ਤਰ੍ਹਾਂ। ਕੋਈ ਇਹ ਪਹਿਲਾ ਹਾਦਸਾ ਨਹੀਂ। ਇਹ ਹਾਦਸਾ ਹੋਣ ਦਾ ਕਾਰਨ ਸਭ ਤੋਂ ਵੱਡਾ ਕਿ ਪ੍ਰਸ਼ਾਸਨ ਦੀਆਂ ਨਲਾਇਕੀਆਂ ਨੇ, ਜਿਵੇਂ ਕਾਨੂੰਨ ਬਣਿਆ ਹੋਇਆ ਉਸ ਤਰ੍ਹਾਂ ਕਾਨੂੰਨ ਮੁਤਾਬਕ ਲਾਗੂ ਨਹੀਂ ਕੀਤਾ ਗਿਆ। ਜੋ ਪੁਖਤਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਚਾਹੀਦੇ ਨੇ ਵਰਕਰਾਂ ਲਈ, ਉਹ ਹੈ ਨਹੀਂ। ਅਸੀਂ ਕਦੇ ਵੀ ਕਿਤੇ ਵੀ ਸੜਕ ਤੇ ਕੰਮ ਕਰਦੇ ਹਾਂ, ਚਾਹੇ ਅਸੀਂ ਲੱਕੜ ਵੱਢਣ ਦਾ ਕਰਦੇ ਹਾਂ, ਚਾਹੇ ਅਸੀਂ ਕੋਈ ਰੋਡ ਬਣਾਉਣ ਦਾ ਕਰਦੇ ਹਾਂ, ਤਾਂ ਉੱਥੇ ਸਰਕਾਰ ਦੇ ਪੁਖਤਾ ਪ੍ਰਬੰਧ ਹੁੰਦੇ ਨੇ, ਦੋਵੇਂ ਪਾਸੇ ਟਰੈਕ ਬੰਦ ਕੀਤੇ ਹੁੰਦੇ ਨੇ ਵੀ ਇੰਨੇ ਕੰਮ ਚੱਲ ਰਿਹਾ ਕਿ ਗੱਡੀਆਂ ਹੌਲੀਆਂ ਹੋ ਕੇ ਲੰਘਣ। ਤੇ ਇੱਥੇ ਕੋਈ ਨਾ ਵਾਇਰਲੈਸ ਮੈਨ ਆ ਜਾਂ ਉਧਰੋਂ ਵੀ ਦੱਸ ਸਕੇ ਵੀ ਟ੍ਰੇਨ ਆ ਗਈ, ਨਾ ਕੋਈ ਇੱਧਰ ਵਾਇਰਲੈਸ ਮੈਨ ਆ ਕੋਈ ਵੀ ਦੱਸ ਸਕੇ ਵੀ ਟ੍ਰੇਨ ਆ ਗਈ। ਤੇ ਇਸ ਜਗ੍ਹਾ ਦੇ ਉੱਤੇ ਟ੍ਰੇਨਾਂ ਦੋਨੋਂ ਪਾਸੋਂ ਆਉਣ ਕਾਰਨ ਕਿ ਵਰਕਰ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਮੈਂ ਕਿੱਧਰ ਨੂੰ ਜਾਵਾਂ। ਉਹ ਇਸ ਹਫੜਾ ਦਫੜੀ ਦੇ ਵਿੱਚ ਉਹ ਵਰਕਰ ਨੇ ਜਿਹੜੇ ਉਹ ਰੇਲ ਨਾਲ ਟਕਰਾ ਗਏ।
ਉਲਝ ਗਏ ਜੀ ਉਹ?
ਉਲਝ ਗਏ ਉਹ। ਉਹ ਉਲਝਣ ਦਾ ਕਾਰਨ ਆ, ਜੇਕਰ ਇਹ ਪ੍ਰਬੰਧ ਕੀਤਾ ਹੁੰਦਾ ਪ੍ਰਸ਼ਾਸਨ ਦਾ, ਕਿਉਂਕਿ ਇਹ ਪ੍ਰਬੰਧ ਕਰਨ ਦੇ ਪੈਸੇ ਸਰਕਾਰ ਤੋਂ ਵੱਲੋਂ ਮਿਲਦੇ ਨੇ, ਇਹਨੂੰ ਕਾਸਟ ਮਟੀਰੀਅਲ ਕਹਿੰਦੇ ਨੇ। ਉਹ ਕਾਸਟ ਮਟੀਰੀਅਲ ਦੇ ਨੂੰ ਪਤਾ ਨਹੀਂ ਕੀ ਕਰਦੇ ਨੇ, ਇਹ ਆਪ ਖਾਂਦੇ ਨੇ ਜਾਂ ਕੀ ਕਰਦੇ ਨੇ, ਨਹੀਂ ਸਾਨੂੰ ਪਤਾ ਹੈਗਾ, ਪਰ ਇਸ ਚੀਜ਼ ਦਾ ਸਾਰਾ ਪ੍ਰਬੰਧ ਮਿਲਦਾ। ਇਹਨਾਂ ਦੇ ਨਾ ਪ੍ਰਬੰਧ ਕਾਰਨ ਇਹ ਹਾਦਸਾ ਵਾਪਰਿਆ। ਇਹ ਕੋਈ ਪਹਿਲਾ ਹਾਦਸਾ ਨਹੀਂ, ਪਹਿਲਾਂ ਬਹੁਤ ਸਾਰੇ ਹਾਦਸੇ ਵਾਪਰੇ ਨੇ, ਉਹ ਵੀ ਇਸੇ ਕਾਰਨ ਵਾਪਰੇ ਨੇ, ਕਿਉਂਕਿ ਮਨਰੇਗਾ ਜੋ ਕਾਨੂੰਨ ਬਣਿਆ ਹੋਇਆ, ਕੰਮ ਕਰਨਾ ਜਿਹੜਾ ਇੱਕ ਗਰੰਟੀ ਆ, ਕੰਮ 29 ਮਹਿਕਮੇ ਨੇ, 29 ਮਹਿਕਮਿਆਂ ਦੇ ਵਿੱਚ ਆਪਦੇ ਆਪਣੇ ਮਹਿਕਮੇ ਨੇ ਬੰਦੇ ਲੈਣੇ ਹੁੰਦੇ ਨੇ, ਉਹ ਕਿਸੇ ਵੀ ਕੰਮ ਦੇ ਉੱਤੇ ਲਾ ਸਕਦੇ ਨੇ। ਬਹੁਤ ਸਾਰੇ ਕੰਮ ਨੇ ਜਿਹੜੇ ਕਿ ਨਹੀਂ ਹੋ ਸਕਦੇ।
ਇਹ ਹਾਦਸਾ ਜਿਹੜਾ ਹੋਇਆ ਹੈ, ਇਹਦਾ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਇਹਦਾ ਤਾਂ ਅਸੀਂ ਜਿਹੜਾ ਰੇਲਵੇ ਟਰੈਕ ਦੇ ਮਹਿਕਮਾ ਹੈ, ਅਸੀਂ ਉਹਨਾਂ ਨੂੰ ਜ਼ਿੰਮੇਵਾਰ ਸਮਝਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਏਐਸਆਈ ਰਜਿੰਦਰ ਸਿੰਘ, ਚੌਂਕੀ ਇੰਚਾਰਜ ਜੀਆਰਪੀ ਨਾਭਾ।
ਇਹ ਕੀ ਹਾਦਸਾ ਕਿਵੇਂ ਹੋਇਆ ਜੀ?
ਇਹ ਸਾਨੂੰ ਇਤਲਾਹ ਮਿਲੀ ਸੀਗੀ ਵੀ ਐਦਾਂ ਕੋਈ ਰੇਲਵੇ ਲਾਈਨਾਂ ਤੇ ਕੋਈ ਡੈੱਡ ਬੋਡੀ ਉੱਥੇ ਪਈ ਹੈ, ਕੋਈ ਆ ਗਈ ਥੱਲੇ। ਤੇ ਜਦੋਂ ਅਸੀਂ ਆ ਕੇ ਦੇਖਿਆ, ਉਰੇ ਜਿਹੜੇ ਕੱਲੇ ਮਾਜਰਾ ਪਿੰਡ ਦੀ ਨਰੇਗਾ ਜਿਹੜੀ ਇੱਥੇ ਰੇਲਵੇ ਲਾਈਨਾਂ ਦੇ ਵਿਚਕਾਰ ਕੰਮ ਕਰ ਰਹੇ ਸੀਗੇ, ਤੇ ਉਹ ਜਦੋਂ ਕੁਦਰਤੀ ਦੋਨੇ ਪਾਸੋਂ ਟ੍ਰੇਨਾਂ ਆ ਗਈਆਂ, ਉਹ ਥੋੜਾ ਜਿਹਾ ਅਪਸੈਟ ਜੀ ਹੋਣ ਕਰਕੇ ਟ੍ਰੇਨ ਦੀ ਲਪੇਟ ਚ ਆ ਗਈ। ਉਹਦਾ ਨਾਮ ਹੈਗਾ ਹਰਬੰਸ ਕੌਰ, ਵਾਈਫ ਆਫ ਜੋਧਾ ਸਿੰਘ, ਪਿੰਡ ਕੱਲੇ ਮਾਜਰਾ।
ਕਿੰਨੀ ਕੁ ਉਮਰ ਸੀ?
ਇਹ 60 ਕੁ ਸਾਲ ਦੇ ਕਰੀਬ ਉਮਰ ਹੈ ਇਹਦੀ, ਤਕਰੀਬਨ 60-65 ਸਾਲ ਦੇ ਕਰੀਬ ਉਮਰ ਹੈ।
ਤੇ
ਇੱਥੇ ਕੰਮ ਕਰ ਰਹੇ ਸੀਗੇ। ਇਸ ਤਰ੍ਹਾਂ ਕੋਈ ਕਿਸੇ ਦਾ ਵਾਲੇ ਕੰਮ ਕਰਦੇ ਹੀ ਕਦੇ ਉਹਦੀ ਲਪੇਟ ਚ ਆ ਗਈ, ਲਾਈਨਾਂ ਪਾਰ ਕਰਨ ਲੱਗੇ।
ਤੇ ਅਗਲੀ ਕਾਰਵਾਈ ਸਰ?
ਅਗਲੇ ਹੁਣ 194 ਦੀ ਕਾਰਵਾਈ ਕਰਦੇ ਹਾਂ ਅਸੀਂ। ਕਾਰਵਾਈ ਕਰਕੇ ਇਹਨਾਂ ਦੇ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਾਂਗੇ।